Sunam Alert ਤੇ ਦਰਸ਼ਕਾਂ ਦਾ ਸਵਾਗਤ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਜਿਹੜੇ ਪੂਰੇ ਪੁਲ ਦਾ ਉਦਘਾਟਨ ਲਈ ਪਹੁੰਚ ਚੁੱਕੇ ਨੇ। ਤੁਸੀਂ ਲਾਈਵ ਤਸਵੀਰਾਂ ਲਾਈਵ ਦੇਖ ਸਕਦੇ ਹੋ ਤੇ ਜਿਹੜਾ ਹੈਗਾ
ਆਓ ਜੀ, ਆਓ ਜੀ, ਠੀਕ ਹੋ ਜੀ? ਸਤਿ ਸ਼੍ਰੀ ਅਕਾਲ, ਠੀਕ ਹੋ? ਕੀ ਠੀਕ ਹੋ ਜੀ?
ਪੁਲ ਦਾ ਉਦਘਾਟਨ ਕਰ ਪਹੁੰਚ ਚੁੱਕੇ ਨੇ ਪੁਲ ਤੇ ਤੇ ਹੁਣ ਹੀ ਕੁਝ ਮਿੰਟਾਂ ਦੇ ਵਿੱਚ, ਚੰਦ ਮਿੰਟਾਂ ਦੇ ਵਿੱਚ ਜਿਹੜਾ ਹੈਗਾ ਪੁਲ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਜਾਏਗਾ।
ਹਾਂਜੀ, ਹੋਰ ਠੀਕ ਹੋ ਜੀ? ਕੀ ਹਾਲ ਹੈ ਮਹਾਰਾਜ, ਠੀਕ ਹੋ? ਹਾਂਜੀ, ਆਓ ਜੀ। ਬਹੁਤ ਬਹੁਤ ਵਧਾਈਆਂ ਜੀ, ਡਬਲ
ਲਾਈਵ ਤਸਵੀਰਾਂ Sunam Alert ਤੇ ਦੇਖ ਸਕਦੇ ਹੋ ਤੁਸੀਂ।
ਬਹੁਤ ਔਖਾ ਹੋਇਆ ਜੀ, ਬਹੁਤ ਔਖਾ ਹੋਇਆ ਸਾਨੂੰ ਤਾਂ ਜੀ। ਬਸ ਚਲੋ ਹੁਣ ਐ ਚਲੋ ਵੀ ਜੀ, ਹੁਣ ਅੱਗੇ ਪੰਜਾਹ ਸੱਤਰ ਸਾਲ ਦੀ ਮੌਜ ਵੀ ਹੋ ਗਈ। ਕਿਆ ਠੀਕ ਹੋ ਜੀ?
ਬਣਿਆ ਵੀ ਵਧੀਆ ਜੀ ਕਹਿੰਦੇ।
ਤੁਸੀਂ ਦੇਖ ਸਕਦੇ ਹੋ ਕਿ ਮੰਤਰੀ ਸਾਹਿਬ ਨੇ ਜਿਹੜੇ ਉਦਘਾਟਨ ਕਰ ਰਹੇ ਨੇ ਪੁਲ ਦਾ। ਲਾਈਵ ਤਸਵੀਰਾਂ Sunam Alert ਤੇ ਦਿਖਾ ਰਹੇ।
ਮੁਬਾਰਕਾਂ। ਕਰੋ ਜੀ, ਕਰੋ। ਚਲੋ ਜੀ, ਲਓ, ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਤੁਸੀਂ ਦੇਖ ਸਕਦੇ ਹੋ ਕਿ ਮੰਤਰੀ ਸਾਹਿਬ ਜਿਹੜਾ ਨੇ ਹੁਣ ਇਹ ਪੁਲ ਦਾ ਜਿਹੜਾ ਹੈਗਾ ਮੁਆਇਨਾ ਨੇ ਜਿਹੜਾ ਕਰ ਰਹੇ ਨੇ।
ਹਾਂਜੀ, ਇਹ ਕਿੰਨੇ ਤੇ? ਤਿੰਨ ਸੌ ਦੋ ਤੇ ਜਿੱਤ ਗਏ। ਕੀ ਬਾਤ ਹੈ, ਕੀ ਬਾਤ ਹੈ, ਵੈਰੀ ਗੁੱਡ। ਲੀਡ ਵਧੀਆ ਆ ਗਈ, ਪਰ ਗਿਣਤੀ ਬੜੀ ਡੇਂਜਰਸ ਲੱਗ ਲਈ ਤਿੰਨ ਸੌ ਦੋ ਹੈ।
ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ।
ਚਲੋ ਠੀਕ ਹੈ, ਸ਼ਾਬਾਸ਼, ਓਕੇ ਜੀ, ਓਕੇ ਓਕੇ।
ਮੰਤਰੀ ਸਾਹਿਬ ਜਿਹੜਾ ਹੈਗਾ ਪੁਲ ਦਾ ਜਿਹੜਾ ਉਦਘਾਟਨ ਕਰ ਰਹੇ ਨੇ ਤੇ ਹੁਣ ਮੁਆਇਨਾ ਜਿਹੜਾ ਪੁਲ ਤੇ ਪੈਦਲ ਤੁਰ ਕੇ ਉੱਥੋਂ।
ਚਲੋ ਜੀ, ਬਹੁਤ ਵਧੀਆ ਲੀਡ ਆ ਗਈ। ਹਾਂ, ਬਿਲਕੁਲ ਜੀ, ਬਿਲਕੁਲ। ਚਲੋ ਚੁਕਾ ਦਿਓ ਜੀ, ਲਿਓ ਜੀ ਆਪਣੀ ਗੱਡੀ ਮੰਗਾਓ, ਚੱਲੀਏ ਆਪਾਂ।
ਸਰ, ਪੁਲ ਦਾ ਉਦਘਾਟਨ ਲੋਕਾਂ ਨੂੰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਟਾਈਮ ਤੋਂ ਪਹਿਲਾਂ ਹੀ ਪੂਰਾ ਹੋ ਚੁੱਕਿਆ, ਲੋਕ ਖੁਸ਼ ਨੇ। ਅਸੀਂ ਪਹਿਲਾਂ ਵੀ ਬਾਈਟ ਕਰਕੇ ਚੁੱਕਿਆ, ਕੀ ਕਹਿਣਾ ਚਾਹੋ?
ਆ ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ ਸਾਲ ਜਦੋਂ ਹੜ੍ਹ ਆਏ ਨੇ, ਕਾਫੀ ਮੀਂਹ ਪਏ ਨੇ, ਤੇ ਉਦੋਂ ਇਹ ਪੁਲ ਹੈ ਜਿਹੜਾ ਇਹ ਟੁੱਟ ਗਿਆ ਸੀਗਾ, ਕਾਫੀ ਢਹਿ ਗਿਆ ਸੀਗਾ ਤੇ ਉਹਦੀ ਪਰੇਸ਼ਾਨੀ ਕਾਫੀ ਦੇਰ ਤੋਂ ਲੋਕਾਂ ਨੂੰ ਆ ਰਹੀ ਸੀਗੀ। ਅਸੀਂ ਉਦੋਂ ਇਮੀਡੀਏਟਲੀ ਇਹਨੂੰ ਪਾਸ ਕਰਵਾਇਆ ਤੇ ਅੱਜ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਦੱਸਦੇ ਹੋਏ ਕਿ ਚਾਰ ਕਰੋੜ ਉਣਹੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੁਨਾਮ ਸੰਗਰੂਰ ਦਾ ਪੁਲ ਹੈ, ਜਿਹੜਾ ਕਿ ਲਾਈਫ ਲਾਈਨ ਹੈ ਇਸ ਇਲਾਕੇ ਦੀ, ਉਹ ਪੁਲ ਨਵਾਂ ਨਕੋਰ ਬਣ ਕੇ ਤਿਆਰ ਹੋ ਚੁੱਕਾ। ਅੱਜ ਲੋਕਾਂ ਨੂੰ ਸਮਰਪਿਤ ਕਰਨ ਦੇ ਲਈ ਆਇਆ। ਔਰ ਇੱਕ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਪੁਲ ਨੂੰ ਪਹਿਲਾਂ ਨਾਲੋਂ, ਪਹਿਲਾਂ ਇਹ ਸੱਤ ਮੀਟਰ ਚੌੜਾ ਸੀਗਾ ਤੇ ਹੁਣ ਇਹਨੂੰ ਸਾਢੇ ਦਸ ਮੀਟਰ ਜਿਹੜਾ ਉਹ ਚੌੜਾ ਰੱਖਿਆ ਗਿਆ। ਔਰ ਜੋ ਨੀਚੇ ਪਿੱਲਰ ਸੀਗੇ, ਪਹਿਲਾਂ ਚਾਰ ਹੁੰਦੇ ਸੀਗੇ, ਜਿਹਦੀ ਵਜ੍ਹਾ ਕਰਕੇ ਬੂਟੀ ਵਗੈਰਾ ਫਸਦੀ ਸੀਗੀ, ਹੁਣ ਉਹ ਨਿਚਲੇ ਪਿੱਲਰ ਨੇ ਜਿਹੜੇ ਉਹ ਘਟਾ ਕੇ ਹੈਵੀ ਪਿੱਲਰ ਬਣਾਏ, ਉਹ ਘਟਾ ਕੇ ਚਾਰ ਦੀ ਬਜਾਏ ਤਿੰਨ ਕਰ ਦਿੱਤੇ ਤਾਂ ਕਿ ਬੂਟੀ ਵਗੈਰਾ ਨਾ ਫਸੇ, ਤੇ ਇਸ ਹਿਸਾਬ ਨਾਲ ਬਣਾਇਆ ਗਿਆ ਇਹ।
ਕਿ ਅੱਜ ਤੱਕ ਜਿੰਨੇ ਵੀ ਹੜ੍ਹ ਆਏ ਨੇ, ਜਿੰਨਾ ਵੀ ਪਾਣੀ ਆਇਆ, ਉਹਦੇ ਹਾਈਐਸਟ ਲੈਵਲ ਤੋਂ ਇੱਕ ਮੀਟਰ ਉੱਚਾ ਹੈ, ਤਾਂ ਕਿ ਨਾ ਲੋਕਾਂ ਨੂੰ ਨਾ ਪੁਲ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਸੋ ਅ, ਅੱਜ ਇਹ ਸਮਰਪਿਤ ਕਰਨ ਦੇ ਲਈ ਆਇਆ ਔਰ ਅ, ਮੈਂ ਸਮਝਦਾ ਕਿ ਇਹਦੇ ਨਾਲ ਕਾਫੀ ਰਾਹਤ ਹੈ ਜਿਹੜੀ ਉਹ ਇਲਾਕੇ ਦੇ ਲੋਕਾਂ ਨੂੰ ਜਿਹੜੀ ਹੈ ਉਹ ਮਿਲੇਗੀ।
ਸਰ, ਆਈਡੀਆ ਵੀ ਆਪਾਂ ਮੰਨ ਕੇ ਚੱਲੀਏ ਵੀ ਕਿੰਨੇ ਕੁ ਸਾਲਾਂ ਦੀ ਮੌਜ ਰਹੇਗੀ ਲੋਕਾਂ ਨੂੰ ਇਸ ਨਾਲ, ਪਬਲਿਕ ਨਾਲ?
ਇਹ ਤਕਰੀਬਨ ਇਹਦੀ ਲਾਈਫ ਜਿਹੜੀ ਹੈ ਜੀ ਮਿਨੀਮਮ ਪੰਜਾਹ ਇਅਰਸ ਹੈ, ਮਿਨੀਮਮ ਪੰਜਾਹ ਸਾਲ ਅ, ਪੁਲ ਦੀ ਲਾਈਫ ਹੈ ਜਿਹੜੀ ਉਹ ਹੋਏਗੀ। ਉਦੋਂ ਐਕਸੈਸ ਹੈ ਜਿਹੜਾ ਉਹ ਬੋਨਸ ਹੈ।
ਠੀਕ ਹੈ ਸਰ।
ਮਿਹਰਬਾਨੀ, ਜਿੱਤ ਅਸੀਂ ਜਿੱਤ ਗਏ ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਮੰਤਰੀ ਜੀ ਦਾ,
ਮਿਹਰਬਾਨੀ, thank
ਨਹੀਂ, ਬਹੁਤ ਇਲੈਕਸ਼ਨ ਜਿੱਤ ਗਏ ਜੀ, ਇਲੈਕਸ਼ਨ ਜਿੱਤ ਗਏ ਸਰ।
ਅਸੀਂ ਬਹੁਤ ਧੰਨਵਾਦ ਕਰਦਾ ਜੀ, ਇਹਨਾਂ ਸਾਡੇ ਵਾਸਤੇ ਰਸਤਾ ਕਰਤਾ ਜੀ।
ਬਹੁਤ ਸੋਹਣੀ,
ਸਾਡੇ ਬੱਸਾਂ ਨੇ ਤੇ ਆਉਂਦੇ
ਹਾਂ
ਮੁਬਾਰਕ, ਮੁਬਾਰਕ।
ਪਾਣੀ ਦਾ ਬਹੁਤ।
ਇਲੈਕਸ਼ਨ ਜਿੱਤਣ ਤੇ ਮੁਬਾਰਕ।
ਇੱਕ ਇੱਕ ਇਹਦੇ ਚ ਇੱਕ ਇਹਦੇ ਚ ਮੈਂ ਅ, ਹੁਣੇ ਦੱਸਦਾ ਤੁਹਾਨੂੰ, ਕਿਉਂਕਿ ਬਾਅਦ ਦੇ ਵਿੱਚ ਤੁਸੀਂ ਮੀਡੀਆ ਵਾਲੇ ਵੀ ਚੱਕਦੇ ਹੋ।
ਹਾਂਜੀ,
ਇਹਦੇ ਚ ਜਿਹੜਾ, ਕਿਉਂਕਿ ਹੁਣ ਅੱਗੇ ਸਰਦੀਆਂ ਆ ਗਈਆਂ, ਇਹ ਜਿਹੜੀ ਪੀਸੀ ਦੀ ਲੇਅਰ ਹੈ, ਤੁਸੀਂ ਦੇਖੋਗੇ ਇਹ ਪੀਸੀ ਦੀ ਲੇਅਰ ਡਬਲ ਪੈਣੀ ਹੁੰਦੀ ਹੈ। ਅਸੀਂ ਇਹ ਜੇ ਇੱਕ ਪਵਾ ਕੇ ਉਹ ਚਾਲੂ ਕਰਾ ਰਹੇ ਹਾਂ, ਦੂਜੀ ਜਿਹੜੀ ਹੋਏਗੀ ਲੇਅਰ ਉਹ ਜਾ ਕੇ ਮਾਰਚ ਐਂਡ ਜਾਂ ਅਪ੍ਰੈਲ ਦੇ ਵਿੱਚ ਪਏਗੀ, ਤਾਂ ਕਿ ਕਿਉਂਕਿ ਜੇ ਹੁਣੇ ਸਾਰੀ ਪਵਾ ਦਾਂਗੇ, ਠੀਕ ਹੈ ਨਾ, ਉਹ ਫਿਰ ਦੁਬਾਰਾ ਉਖੜ ਜੇਗੀ। ਸੋ ਤਿੰਨ ਚਾਰ ਮਹੀਨੇ ਇੱਕ ਤਾਂ ਪੁਲ ਰਮਾ ਹੋ ਜਾਏਗਾ ਔਰ ਸੈਕਿੰਡ ਲੇਅਰ ਹੈ ਜਿਹੜੀ ਪੀਸੀ ਦੀ, ਉਹ ਜਾ ਕੇ ਮਾਰਚ ਐਂਡ ਜਾਂ ਅਪ੍ਰੈਲ ਦੇ ਵਿੱਚ ਪਏਗੀ। ਮੈਂ ਇਸ ਕਰਕੇ ਤੁਹਾਨੂੰ ਮੀਡੀਆ ਵਾਲਿਆਂ ਨੂੰ, ਭਰਾਵਾਂ ਨੂੰ ਪਹਿਲੇ ਦੱਸ ਰਿਹਾ, ਕਿਉਂਕਿ ਤੁਸੀਂ ਮੁੜ ਕੇ ਕੈਮਰਾ ਲੈ ਕੇ ਖੜ ਜਾਂਦੇ ਹੋ। ਸੋ ਇਸ ਕਰਕੇ ਤੁਸੀਂ ਆਪਦੇ ਬਾਕੀ ਭਾਈਆਂ ਨੂੰ ਵੀ ਦੱਸ ਦਿਓ।
ਠੀਕ ਹੈ, ਠੀਕ ਹੈ ਸਰ,
ਇਹ ਜੇ ਦੋ ਦੀ ਵੀ ਇੱਕ ਲੇਅਰ ਪਈ ਹੈ, ਇੱਕ ਦੂਜੀ ਦੂਜੀ ਤਿੰਨ ਮਹੀਨੇ ਠਹਿਰ ਕੇ ਪਏਗੀ।
ਠੀਕ ਹੈ, ਠੀਕ ਹੈ, ਠੀਕ ਹੈ।